ਅਮਿਤ ਸ਼ਾਹ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਅਮਿਤ ਸ਼ਾਹ ਮੁਰਦਾਬਾਦ!
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ, ਜਿਹੜੇ ਭਾਰਤੀ ਸੰਵਿਧਾਨ ਦੇ ਨਿਰਮਾਤਾ ਹਨ, ਜਿਨ੍ਹਾਂ ਨੇ ਭਾਰਤ ਨੂੰ ਇੱਕ ਅਜਿਹਾ ਸੰਵਿਧਾਨ ਦਿੱਤਾ ਜਿਹਦੇ ਤਹਿਤ ਭਾਰਤ ਦੇ ਸਾਰੇ ਲੋਕ ਜਿਹੜੇ ਨੇ ਉਹ ਆਜ਼ਾਦੀ ਦਾ ਆਨੰਦ ਮਾਣ ਰਹੇ ਨੇ। ਸਾਰਿਆਂ ਨੂੰ ਬਰਾਬਰਤਾ, ਸਾਰਿਆਂ ਨੂੰ ਲਈ ਏਕਤਾ, ਸਾਂਝੀਵਾਲਤਾ ਦਾ ਉਸ ਸੰਵਿਧਾਨ ਦੇ ਵਿੱਚ ਉਹਨਾਂ ਨੇ ਪ੍ਰੋਵੀਜ਼ਨ ਕੀਤਾ ਔਰ ਲੋਕਤੰਤਰਤਾ ਦੇ ਨਾਲ ਨਾਲ
ਹੈਲੋ।
ਸਮਾਜਿਕ ਨਿਆਂ ਦਾ ਉਹਦੇ ਵਿੱਚ ਵਿਵਸਥਾ ਕੀਤੀ। ਭਾਰਤ ਦੇ ਲੋਕਾਂ ਨੂੰ ਇਸ ਦੇਸ਼ ਪ੍ਰਤੀ ਸ਼ਰਧਾ ਰੱਖਣ ਲਈ ਔਰ ਸਾਰੇ ਦੇਸ਼ ਦੇ ਲੋਕਾਂ ਨੂੰ ਬਰਾਬਰਤਾ ਦਾ ਦਰਜਾ ਦਿੱਤਾ।
ਹੈਲੋ, ਹੈਲੋ।
18 ਸਾਲ ਤੋਂ ਉੱਪਰ ਦੇ ਸਾਰੇ ਮਰਦਾਂ ਤੇ ਔਰਤਾਂ ਨੂੰ ਵੋਟ ਪਾਉਣ ਦਾ ਅਧਿਕਾਰ ਦਿੱਤਾ। ਇਹ ਬਾਬਾ ਸਾਹਿਬ ਨੇ ਸਮਾਜ ਦੇ ਸਾਰੇ ਲੋਕਾਂ ਨੂੰ ਪੜ੍ਹਨ ਦਾ ਅਧਿਕਾਰ ਦਿੱਤਾ, ਪ੍ਰਾਪਰਟੀ ਖਰੀਦਣ ਦਾ, ਵੇਚਣ ਦਾ ਅਧਿਕਾਰ ਦਿੱਤਾ, ਸਾਰੇ ਦੇਸ਼ ਦੇ ਅੰਦਰ ਘੁੰਮਣ ਫਿਰਨ ਦਾ ਅਧਿਕਾਰ ਲੈ ਕੇ ਦਿੱਤਾ। ਇਹ ਸਾਰੀਆਂ ਪ੍ਰੋਵੀਜ਼ਨਾਂ ਭਾਰਤੀ ਸੰਵਿਧਾਨ ਦੇ ਵਿੱਚ ਬਾਬਾ ਸਾਹਿਬ ਨੇ ਕੀਤੀਆਂ। ਅੱਜ ਦੀ ਮੌਜੂਦਾ ਕੇਂਦਰੀ ਸਰਕਾਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਪ੍ਰਤੀ ਮਾੜੀ ਧਾਰਨਾ ਰੱਖਦੀ ਹੈ ਔਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਬੇਇੱਜ਼ਤੀ ਕਰਦੀ ਹੈ, ਜਿਸ ਨੂੰ ਅਸੀਂ ਸਹਿਣ ਨਹੀਂ ਕਰ ਸਕਦੇ। ਇਹ ਨਾਕਾਬਲੇ ਬਰਦਾਸ਼ਤ ਹੈ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਪੂਰੇ ਦੇਸ਼ ਦੇ ਨਾ ਕੇਵਲ ਦਲਿਤ ਵਰਗ ਦੇ ਲਈ, ਨਾ ਕੇਵਲ ਪਛੜਿਆਂ ਦੇ ਲਈ, ਨਾ ਕੇਵਲ ਅਲਪਸੰਖਿਅਕ ਧਾਰਮਿਕ ਘੱਟ ਗਿਣਤੀਆਂ ਦੇ ਲਈ, ਬਲਕਿ ਸਮੁੱਚੇ ਦੇਸ਼ ਵਾਸੀਆਂ ਲਈ ਸਤਿਕਾਰਯੋਗ ਹਨ। ਅਸਲ ਵਿੱਚ ਦੇਸ਼ ਦੀ ਜਿਹੜੀ ਮੌਜੂਦਾ ਕੇਂਦਰੀ ਸਰਕਾਰ ਹੈ, ਉਹ ਇਸ ਸੰਵਿਧਾਨ ਨੂੰ ਹੀ ਖਤਮ ਕਰਨਾ ਚਾਹੁੰਦੀ ਹੈ। ਉਸ ਦੇ ਮਨਸੂਬੇ, ਉਸ ਦੇ ਇਰਾਦੇ ਬੜੇ ਖਤਰਨਾਕ ਹਨ ਔਰ ਇਹ ਸਟੈਪ ਬਾਈ ਸਟੈਪ ਸਾਡੇ ਜਜ਼ਬਾਤ ਦੇ ਨਾਲ ਖੇਡਦੀ ਹੈ, ਸਾਨੂੰ ਅਜ਼ਮਾਉਂਦੀ ਹੈ। ਲੇਕਿਨ ਅੱਜ ਦੇਸ਼ ਦੇ ਗ੍ਰਹਿ ਮੰਤਰੀ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਜੋ ਨਿਰਾਦਰ ਕੀਤਾ ਹੈ ਦੇਸ਼ ਦੀ ਪਾਰਲੀਮੈਂਟ ਦੇ ਅੰਦਰ, ਉਸ ਨੂੰ ਲੈ ਕੇ ਪੂਰੇ ਦੇਸ਼ ਦੇ ਅੰਦਰ ਲੋਕਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਲੋਕ ਸੜਕਾਂ ਦੇ ਉੱਤਰ ਆਏ ਹਨ, ਲੋਕ ਧਰਨਾ ਪ੍ਰਦਰਸ਼ਨ ਕਰ ਰਹੇ ਹਨ। ਅੱਜ ਦਾ ਇਹ ਪ੍ਰੋਟੈਸਟ ਵੀ ਜ਼ਿਲ੍ਹਾ ਪੱਧਰ ਤੇ ਆਮ ਆਦਮੀ ਪਾਰਟੀ ਵੱਲੋਂ ਆਯੋਜਨ ਕੀਤਾ ਗਿਆ ਹੈ। ਅਸੀਂ ਅਮਿਤ ਸ਼ਾਹ ਜੀ ਦਾ, ਜੋ ਉਹਨਾਂ ਨੇ ਬਾਬਾ ਸਾਹਿਬ ਦਾ ਨਿਰਾਦਰ ਕੀਤਾ ਹੈ, ਉਹਨਾਂ ਦੀ ਬੇਅਦਬੀ ਕੀਤੀ ਹੈ, ਬੇਇੱਜ਼ਤੀ ਕੀਤੀ ਹੈ, ਉਸ ਦੀ ਘੋਰ ਸ਼ਬਦਾਂ 'ਚ ਨਿੰਦਾ ਕਰਦੇ ਹਾਂ, ਸਖਤ ਉਸ ਦੀ ਮੁਜ਼ੰਮਤ ਕਰਦੇ ਹਾਂ, ਕੰਡੈਮ ਕਰਦੇ ਹਾਂ ਔਰ ਇਹ ਮੰਗ ਕਰਦੇ ਹਾਂ ਕਿ ਉਹ ਤੁਰੰਤ ਪੂਰੇ ਭਾਰਤ ਵਾਸੀਆਂ ਤੋਂ ਮਾਫੀ ਮੰਗਣ ਔਰ ਭਾਰਤੀ ਸੰਵਿਧਾਨ, ਜੋ ਕਿ ਦੁਨੀਆ ਦਾ ਬਿਹਤਰੀਨ ਸੰਵਿਧਾਨ ਹੈ, ਇਸ ਸੰਵਿਧਾਨ ਨੂੰ ਕਿਸੇ ਵੀ ਤਰ੍ਹਾਂ ਅਸੀਂ ਖਤਮ ਨਹੀਂ ਹੋਣ ਦੇਵਾਂਗੇ। ਭਾਰਤੀ ਜਨਤਾ ਪਾਰਟੀ, ਕੇਂਦਰੀ ਸਰਕਾਰ ਭਾਵੇਂ ਲੱਖ ਕੋਸ਼ਿਸ਼ਾਂ ਕਰ ਲਵੇ, ਪਰ ਦੇਸ਼ ਦੇ ਲੋਕ ਭਾਰਤੀ ਸੰਵਿਧਾਨ ਨੂੰ ਕਦੇ ਵੀ ਕਿਸੇ ਵੀ ਕੀਮਤ ਤੇ ਉਹ ਗੋਇਆ ਕਿ ਖਤਮ ਨਹੀਂ ਹੋਣ ਦੇਣਗੇ। ਔਰ ਇਸ ਸੰਵਿਧਾਨ ਦੀ ਰੱਖਿਆ ਦੇ ਲਈ ਭਾਰਤ ਦੇ ਸਾਰੇ ਲੋਕ ਇਕਜੁੱਟ ਹਨ। ਸਾਰੇ ਪਛੜੇ, ਸਾਰੇ ਦਲਿਤ ਵਰਗਾਂ ਦੇ ਲੋਕ, ਧਾਰਮਿਕ ਘੱਟ ਗਿਣਤੀਆਂ ਦੇ ਲੋਕ, ਹਿੰਦੂ, ਸਿੱਖ, ਮੁਸਲਿਮ, ਈਸਾਈ, ਸਾਰੇ ਇਕਜੁੱਟਤਾ ਦੇ ਨਾਲ ਭਾਰਤ ਦੇ ਇਸ ਸੰਵਿਧਾਨ ਨੂੰ ਬਚਾਉਣ ਲਈ ਹਮੇਸ਼ਾ ਤਤਪਰ ਔਰ ਜੁੜ ਕੇ ਸੰਘਰਸ਼ ਕਰਨਗੇ, ਤਾਂ ਕਿ ਇਹ ਉਹ ਸੰਵਿਧਾਨ ਜਿਹੜਾ ਪੂਰੇ ਦੇਸ਼ ਵਾਸੀਆਂ ਨੂੰ ਬਰਾਬਰਤਾ ਦਿੰਦਾ ਹੈ, ਪੂਰੇ ਦੇਸ਼ ਵਾਸੀਆਂ ਨੂੰ ਜਿਸ ਨੇ ਸਾਰੇ ਤਰ੍ਹਾਂ ਦੇ ਜ਼ਿੰਦਗੀ ਗੁਜ਼ਾਰਨ ਦੇ ਸੰਵਿਧਾਨ ਦਿੱਤੇ ਨੇ, ਉਸੂਲ ਦਿੱਤੇ ਨੇ, ਜ਼ਾਬਤੇ ਦਿੱਤੇ ਨੇ, ਇਸ ਦੀ ਰੱਖਿਆ ਲਈ ਸਾਰੇ ਹਰ ਤਰ੍ਹਾਂ ਦੀ ਕੁਰਬਾਨੀ ਕਰਨ ਲਈ ਤਿਆਰ ਹਨ।
ਜਿਵੇਂ ਤੁਸੀਂ ਮਾਫੀ ਦੀ ਗੱਲ
ਬਿਲਕੁਲ, ਅਸੀਂ ਪੁਰਜ਼ੋਰ ਸ਼ਬਦਾਂ 'ਚ ਅਮਿਤ ਸ਼ਾਹ ਦੇ ਉਹਨਾਂ ਸ਼ਬਦਾਂ ਦੀ ਨਿੰਦਾ ਕਰਦੇ ਹਾਂ ਔਰ ਤੁਰੰਤ ਉਹਨਾਂ ਤੋਂ ਮਾਫੀ ਮੰਗਣ ਦੀ ਮੰਗ ਕਰਦੇ ਹਾਂ। ਅਗਰ ਅਜਿਹਾ ਨਹੀਂ ਹੁੰਦਾ ਤਾਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਔਰ ਪੰਜਾਬ ਦੇ ਲੋਕ ਜਿਹੜੇ ਹਨ, ਉਹ ਮਿਲ ਬੈਠ ਕੇ ਜੋ ਅਗਲੀ ਰੂਪਰੇਖਾ ਤਿਆਰ ਕਰਨਗੇ, ਉਹਦੇ ਬਾਰੇ ਵੀ ਤੁਹਾਨੂੰ ਬਾਅਦ ਚ ਦੱਸਿਆ ਜਾਏਗਾ।
ਬਹੁਤ ਹੀ ਸਤਿਕਾਰਯੋਗ ਪੱਤਰਕਾਰ ਸਾਹਿਬ ਔਰ ਮੇਰੇ ਨਾਲ MLA ਜਸਵੰਤ ਸਿੰਘ ਗੱਜਣ ਮਾਜਰਾ ਸਾਹਿਬ ਦੇ ਭਾਈ ਸਾਹਿਬ, ਬਾਕੀ ਸਾਰੇ ਪਾਰਟੀ ਦੇ ਵਰਕਰਸ ਔਰ ਲੀਡਰ ਸਾਹਿਬਾਨ ਅੱਜ ਇੱਥੇ ਪਹੁੰਚੇ ਹੈ। MLA ਮਲੇਰਕੋਟਲਾ ਸਾਹਿਬ ਵੀ ਇੱਥੇ ਪਹੁੰਚ ਰਹੇ ਨੇ। ਸਾਡਾ ਜਿਹੜਾ ਅੱਜ ਇੱਥੇ ਪ੍ਰੋਟੈਸਟ ਕਰਨ ਦਾ ਮੇਨ ਮਕਸਦ ਥਾ ਬਾਬਾ ਭੀਮ ਰਾਵ ਅੰਬੇਦਕਰ ਸਾਹਿਬ, ਜਿਨ੍ਹਾਂ ਨੂੰ ਉਹਨੇ ਦੇਖਿਆ ਹੋਊਗਾ, ਇੱਕ Home Minister of India, centre ਦੇ ਹੋਮ ਮਿਨਿਸਟਰ ਨੇ ਕਿੰਨੇ ਮਾੜੀ ਸ਼ਬਦਾਵਲੀ ਦੀ ਵਰਤੋਂ ਕਰੀ ਹੈ ਔਰ ਸੰਸਦ ਦੇ ਵਿੱਚ ਇਹ ਵਰਤੋਂ ਯੂਜ਼ ਹੋਈ ਹੈ ਜ਼ੁਬਾਨ ਮਾੜੀ। ਜਿਨ੍ਹਾਂ ਨੇ ਸੰਵਿਧਾਨ ਲਿਖਿਆ, ਗਰੀਬੀ ਔਰ ਗਰੀਬ ਔਰ ਅਮੀਰ ਨੂੰ ਜੀਣ ਦਾ ਹੱਕ ਸਿਖਾਇਆ, ਪੜ੍ਹਾਈ ਦਾ ਹੱਕ ਕਹਿ ਲਓ ਗੱਲ ਮੇਰੀ, ਚਾਹੇ ਉਹ ਅਰਬਾਪਤੀ ਆਦਮੀ ਹੋਵੇ, ਚਾਹੇ ਉਹ ਗਰੀਬ ਆਦਮੀ ਹੋਵੇ, ਸਭ ਨੂੰ ਸੰਵਿਧਾਨ ਜਿਸ ਇਨਸਾਨ ਨੇ ਲਾਗੂ ਕਰਿਆ ਔਰ ਊਚ ਔਰ ਨੀਚ, ਜਿਹਨੂੰ ਆਪਾਂ ਲਫ਼ਜ਼ ਯੂਜ਼ ਕਰਦੇ, ਉੱਚੇ ਧਰਮ ਔਰ ਨੀਚੇ ਧਰਮ, ਸਭ ਨੂੰ ਇੱਕ ਸਨਮਾਨ ਦੇਣ ਵਾਲੇ ਭੀਮ ਰਾਓ ਅੰਬੇਦਕਰ, ਜਿਹਦੀ ਪੂਰੀ ਦੁਨੀਆ, ਹਿੰਦੁਸਤਾਨ ਨਹੀਂ, ਪੂਰੀ ਦੁਨੀਆ ਇੱਜ਼ਤ ਕਰਦੀ ਹੈ ਉਹਨਾਂ ਦੇ ਸੰਵਿਧਾਨ ਲਿਖਣ ਦੇ ਲਈ, ਔਰ ਉਹਨਾਂ ਨੂੰ ਬਹੁਤ ਮਾੜੇ ਅਲਫਾਜ਼ ਬੋਲੇ ਗਏ ਨੇ। ਉਹਦੇ ਲਈ ਅੱਜ ਆਮ ਆਦਮੀ ਪਾਰਟੀ ਪੰਜਾਬ ਪੂਰੇ ਡੀਸੀ ਆਫਿਸ ਜਿੰਨੇ ਵੀ ਨੇ, ਸਭ ਦੇ ਅੱਗੇ ਘਿਰਾਓ ਕਰ ਰਹੀ ਹੈ। ਉਹਨਾਂ ਦੇ ਪੁਤਲੇ ਫੂਕੇ ਜਾ ਰਹੇ ਨੇ ਅਮਿਤ ਸ਼ਾਹ ਦੇ ਔਰ ਨਰਿੰਦਰ ਮੋਦੀ ਦੇ, ਜਿਨ੍ਹਾਂ ਨੇ ਮਾਫੀ ਹਾਲੇ ਤੱਕ ਅਮਿਤ ਸ਼ਾਹ ਨੇ ਕੋਈ ਮਾਫੀ ਨਹੀਂ ਮੰਗੀ, ਨਰਿੰਦਰ ਮੋਦੀ ਜੋ ਪ੍ਰਾਈਮ ਮਿਨਿਸਟਰ ਆਫ ਇੰਡੀਆ ਨੇ, ਉਹਨਾਂ ਨੇ ਕੋਈ ਮਾਫੀ ਨਹੀਂ ਮੰਗੀ। ਸਾਰੀਆਂ ਪਾਰਟੀਆਂ, ਖਾਸ ਕਰਕੇ ਆਮ ਆਦਮੀ ਪਾਰਟੀ, ਪੂਰਾ ਇਸ ਦੇ ਵਿਰੋਧ ਦੇ ਵਿੱਚ ਹੁਣ ਹੈ। ਮੇਰੇ ਲਈ ਸਭ ਤੋਂ ਪਹਿਲਾਂ ਮੇਰਾ ਕੁਰਾਨ ਹੈ, ਮੇਰਾ ਇਸਲਾਮ ਹੈ, ਪਾਰਟੀ ਮੇਰੇ ਲਈ ਬਾਅਦ 'ਚ ਹੈ, ਸੈਕਿੰਡ ਹੈ। ਸਭ ਤੋਂ ਪਹਿਲਾਂ ਜਿਸ ਇਨਸਾਨ ਨੇ ਸਾਡੇ ਕੁਰਾਨ ਦੀ ਬੇਹੁਰਮਤੀ ਕਰੀ ਹੈ, ਉਹਨੂੰ ਸਜ਼ਾ ਮਿਲੀ ਹੈ, ਤਾਂ ਉਹਦੇ ਖਿਲਾਫ ਮੈਂ ਪਾਰਟੀ ਨੂੰ ਲਿਖ ਕੇ ਆਪਣੀ ਤਰਫ ਤੋਂ ਔਰ ਮੇਰੇ ਹੋਰ ਸ਼ਹਿਰ ਵਾਸੀਆਂ ਦੀ ਤਰਫ ਤੋਂ ਪਾਰਟੀ ਨੂੰ ਭੇਜਿਆ ਵੀ ਇਹਦੇ ਖਿਲਾਫ ਬਣਦੀ ਕਾਰਵਾਈ ਕਰੀ ਜਾਵੇ। ਫਿਰ ਮੈਂ ਕਹਿ ਰਿਹਾ, ਮੇਰੇ ਲਈ ਪਹਿਲਾਂ ਮੇਰਾ ਇਸਲਾਮ, ਮੇਰਾ ਕੁਰਾਨ ਮੈਨੂੰ ਸਭ ਤੋਂ ਪਿਆਰਾ ਹੈ, ਪਾਰਟੀ ਮੇਰੇ ਲਈ ਸੈਕਿੰਡ ਹੈ। ਦੇਖੋ, ਮੈਂ ਬੇਨਤੀ ਕਰਨਾ ਚਾਹੁੰਦਾ ਹਾਂ, ਹਿੰਦੁਸਤਾਨ ਦੇ ਹਾਲਾਤ ਇਸ ਤਰ੍ਹਾਂ ਦੇ ਕਰਤੇ, ਤੁਹਾਨੂੰ ਦੇਖਿਆ ਹੋਊਗਾ, ਜਗ੍ਹਾ ਜਗ੍ਹਾ ਮੁਸਲਮਾਨਾਂ ਨੂੰ ਕਿਸੇ ਮੁੱਦੇ ਤੇ ਘੇਰਿਆ ਜਾ ਰਿਹਾ ਹੈ। ਕੋਈ ਘੱਟ ਗਿਣਤੀ, ਚਾਹੇ ਉਹ ਸਿੱਖ ਹੋਣ, ਚਾਹੇ ਉਹ ਐਸਸੀ, ਹੁਣ ਐਸਸੀ ਕਮਿਊਨਿਟੀ ਹੀ ਬਚੀ ਸੀ। ਇਲੈਕਸ਼ਨ ਦੇ ਵਿੱਚ ਇਹਨਾਂ ਨੇ ਕੀ ਨਾਰਾ ਲਾਇਆ ਥਾ ਵੀ 400 ਪਾਰ। 400 ਪਾਰ ਦਾ ਮੀਨਿੰਗ ਕੀ ਥਾ? ਵੀ ਅਗਰ 400 ਪਾਰ ਸੀਟਾਂ ਅਸੀਂ ਕਰ ਦਈਏ, ਜੋ ਇਹਨਾਂ ਨੇ ਕਿਹਾ ਥਾ ਵੀ ਅਸੀਂ ਅਗਰ 400 ਪਾਰ ਸੀਟਾਂ ਕਰ ਗਏ ਤਾਂ ਅਸੀਂ ਸੰਵਿਧਾਨ ਖਤਮ ਹੀ ਕਰ ਦਾਂਗੇ। ਉਹੀ ਮੁੱਦੇ ਨੂੰ ਇਹਨਾਂ ਨੇ ਅੱਗੇ ਰੱਖਦੇ ਹੋਏ ਵੀ ਬਾਬਾ ਭੀਮ ਰਾਮ ਅੰਬੇਦਕਰ ਸਾਹਿਬ ਦੀ ਇਹਨਾਂ ਨੇ ਬਹੁਤ ਬੁਰੀ ਅਪਸ਼ਬਦਾਵਲੀ ਬੋਲੀ ਔਰ ਉਹਨਾਂ ਦੀ ਬੇਇੱਜ਼ਤੀ ਕਰੀ ਹੈ। ਸੰਵਿਧਾਨ ਹੀ ਇੱਕ ਐਸੀ ਚੀਜ਼ ਹੈ ਜਿਹੜਾ ਸਭ ਨੂੰ, ਚਾਹੇ ਉਹ ਕਿਸੇ ਵੀ ਕਮਿਊਨਿਟੀ ਦਾ ਹੈ, ਚਾਹੇ ਉਹ ਹਿੰਦੂ ਹੈ, ਸਿੱਖ ਹੈ, ਮੁਸਲਮਾਨ ਹੈ, ਕਿਸੇ ਵੀ ਕਮਿਊਨਿਟੀ ਦਾ ਹੈ, ਉਹ ਜੀਣ ਦਾ ਅਧਿਕਾਰ ਦਿੰਦੇ ਨੇ। ਪਰ ਬੀਜੇਪੀ ਵਾਲੇ ਇਹ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੇ ਨੇ, ਚਾਹੇ ਜਿਹਦੇ ਵਿੱਚ ਹਿੰਦੂ ਆ ਗਏ, ਘੱਟ ਗਿਣਤੀ, ਸਿੱਖ ਆ ਗਏ, ਮੁਸਲਮਾਨਾਂ ਦੇ ਹਾਲਾਤ ਤਾਂ ਤੁਹਾਨੂੰ ਹਿੰਦੁਸਤਾਨ 'ਚ ਪਤਾ ਹੀ ਹੈ ਵੀ ਕੀ ਚੱਲ ਰਿਹਾ ਹੈ।